ਹੈਲੋ ਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਕਈ ਦਿਨਾਂ ਤੋਂ ਬਹੁਤ ਜ਼ਿਆਦਾ ਤਬੀਅਤ ਖਰਾਬ ਚੱਲ ਰਹੀ ਹੈ। ਸੋ ਜੇ ਕਿਸੇ ਨੂੰ ਕੋਈ ਦੇਸੀ ਇਲਾਜ ਪਤਾ ਹੋਵੇ ਤਾਂ ਉਹ ਵੀ ਦੱਸ ਸਕਦਾ ਹੈ। ਹੱਡਾਂ ਪੈਰਾਂ ਦੇ ਵਿੱਚ ਬਹੁਤ ਜ਼ਿਆਦਾ ਦਰਦ ਹੁੰਦਾ ਹੈਗਾ ਅਤੇ ਹੱਥ ਪੈਰ ਵਗੈਰਾ ਸੁੱਜੀ ਜਾਂਦੇ ਨੇ, ਅਤੇ ਅੱਜ ਤਾਂ ਮੇਰਾ ਪੂਰਾ ਫੇਸ ਹੀ ਸੁੱਜਿਆ ਪਿਆ ਹੈਗਾ ਅਤੇ ਬਿਲਕੁਲ ਹੀ ਉੱਠਿਆ ਨਹੀਂ ਜਾਂਦਾ ਹੈਗਾ ਮੰਜੇ 'ਚੋਂ। ਹੁਣ ਅੰਗਰੇਜ਼ੀ ਦਵਾਈਆਂ ਤਾਂ ਬਹੁਤ ਲੈ ਲੈ ਕੇ ਦੇਖ ਲਈਆਂ, ਬਾਕੀ ਟੈਸਟ ਹੋਣੇ ਨੇ, ਟੈਸਟ ਕਰਾਵਾਂਗੇ ਹੁਣ ਥੋੜ੍ਹੇ ਟਾਈਮ 'ਚ। ਮੁੰਡਾ ਆਉਣ ਹੀ ਵਾਲਾ ਟੈਸਟਾਂ ਵਾਲਾ।
ਰਿਪੋਰਟ ਕਰਾ ਕੇ ਪਤਾ ਲੱਗੂ ਹਨਾ ਦੀਦੀ?
ਹਾਂ, ਵੀ ਸੈੱਲ ਸੁੱਲ ਵੱਧ ਘੱਟ ਰਹੇ ਜਾਂ ਖੂਨ ਖਾਨ ਗਾੜਾ ਹੋ ਰਿਹਾ, ਕੀ ਹੋ ਰਿਹਾ।
ਜਿਸ ਹਿਸਾਬ ਨਾਲ ਦੀਦੀ ਕਹਿ ਰਹੀ ਆ, ਮੈਨੂੰ ਤਾਂ ਲੱਗਦਾ ਘੱਟ ਰਹੇ ਨੇ।
ਹੋਰ ਕੋਈ ਪਤਾ ਨੀ, ਜਿਹੜੀਆਂ ਲੱਤਾਂ ਇੰਨੀਆਂ ਦੁਖਦੀਆਂ ਨੇ।
ਹੋਰ ਹਮ, ਲੱਤਾਂ ਬਹੁਤ ਜ਼ਿਆਦਾ ਦੁਖਦੀਆਂ ਨੇ,
ਹਾਂ।
ਬੁੱਲ ਵੀ ਸੁੱਜੇ ਪਏ ਨੇ ਮੇਰੇ ਤਾਂ।
ਹਾਂ, ਮੂੰਹ ਜਮੀ ਭਾਰੀ ਹੋਇਆ ਪਿਆ ਹੋਰ।
ਹੈ ਨਾ?
ਹੋਰ ਦੀਦੀ?
ਮੂੰਹ ਵੀ ਸੁੱਜ ਰਿਹਾ ਮੈਂ ਕਰੀ।
ਮੂੰਹ ਤੇ ਪੈਰ ਹੀ ਜ਼ਿਆਦਾ ਸੁੱਜ ਰਹੇ ਨੇ।
ਹੂੰ।
ਹਾਂ, ਪੈਰ ਤਾਂ ਤੁਹਾਡੇ ਬਾਹਲੇ ਜ਼ਿਆਦਾ ਸੁੱਜ ਰਹੇ ਨੇ।
ਮੂੰਹ ਤੇ ਪੈਰ ਹੀ ਜ਼ਿਆਦਾ ਸੁੱਜ ਰਹੇ ਨੇਗੇ। ਐਂ ਹੋ ਰਿਹਾ ਜਿਵੇਂ ਪੀਲਾ ਪਾਣੀ ਜਿਹਾ ਹੋ ਰਿਹਾ ਹੁੰਦਾ ਹੈਗਾ ਹੱਡਾਂ 'ਚ।
ਹੂੰ।
ਐਂ ਪੀਲੇ ਪੀਲੇ ਹੋਏ ਪਏ ਨੇ ਪੈਰ।
ਨਾਲੇ ਪੀਲੇ ਹੋ ਰਹੇ ਨੇ, ਐ ਸੁੱਜੇ ਪਏ ਨੇ।
ਹੂੰ।
ਊਂ ਵੀ ਜਿਵੇਂ ਹੁਣ ਮੈਂ ਖੜੀ ਹੁੰਦੀ ਹਾਂ, ਊਈਂ ਚੱਕਰ ਆਈ ਜਾਂਦੇ ਨੇ, ਬੈਠੇ ਬੈਠੇ ਹੀ ਚੱਕਰ ਆਈ ਜਾਂਦੇ ਨੇ ਮੈਨੂੰ ਤਾਂ ਬੈੱਡ 'ਤੇ।
ਉਹ ਸਵੇਰੇ ਇੰਨੇ ਚੱਕਰ ਆ ਰਹੇ ਸੀ ਦੀਦੀ।
ਹੋਰ ਤਾਂ ਕਦੇ ਵੱਧ ਜਾਂਦੇ ਨੇ।
ਮੈਂ ਵੀ ਇੱਕ ਦਿਨ ਦੀ ਤੈਨੂੰ ਗੱਲ ਸੁਣਾਵਾਂ ਬਈ, ਉਸ ਦਿਨ ਉਹ ਪਹਿਲਾਂ ਉਹ ਹਾਂ ਸਾਲ ਕੁ ਦੀ ਹੋ ਗਏ ਮੈਨੂੰ ਲੱਗਦਾ ਨਾ, ਸਾਲ ਤੇ ਛੇ ਕੁ ਮਹੀਨੇ ਹੋਏ ਹੋਣਗੇ।
ਹਾਂ।
ਤੇ ਬਈ ਹੈਗਾ ਸੀ ਗਰਮੀਆਂ, ਮੈਂ ਹੋ ਰਿਹਾ ਸੀ ਬਿਮਾਰ, ਮੈਂ ਲਾਈਟ ਬੰਦ ਕਰਨ ਲੱਗਾ, ਉੱਥੇ ਆ ਗਿਆ ਚੱਕਰ, ਮੈਂ ਟੂਟੀ ਕੋਲ ਹੀ ਡਿੱਗਿਆ।
ਫੇਰ।
ਹੋਰ ਬੁਖਾਰ ਝੱਲਿਆ ਨਹੀਂ ਜਾਂਦਾ।
ਹੋਰ।
ਇੰਨੇ ਇੰਨੇ ਦਿਨ ਦਾ ਮੇਰੀਆਂ ਤਾਂ ਦੂਜੀਆਂ ਜਿਹੜੀਆਂ ਦਵਾਈਆਂ ਚੱਲਦੀਆਂ ਨੇ ਨਾ, ਉਹਨਾਂ ਕਰਕੇ ਵੀ ਬਹੁਤ ਹੋ ਜਾਂਦਾ ਵੀ ਫਿਰ
ਉਹ ਉਹ ਵੀ ਤੇਜ਼ ਨੇ ਹਾਂ।
ਫਿਰ ਵਿੱਚ ਦੇ ਵਿੱਚ ਦਵਾਈਆਂ ਲੈਣੀਆਂ ਨੇ, ਫਿਰ ਉਹ ਦਵਾਈ ਬੰਦ ਕਰਨੀ ਪੈਂਦੀ ਹੈ, ਦੂਜੀ ਕੋਈ ਹੋਰ ਚਲਾਉਣੀ ਪੈਂਦੀ, ਪਰ ਫਿਰ ਵੀ ਕਿੱਥੇ ਸਰੀਰ ਇੰਨਾ ਚੱਲਦਾ।
ਦਵਾਈਆਂ ਬਾਹਲੀਆਂ ਚੱਲਦੀਆਂ ਨੇ ਦੀਦੀ ਤੁਹਾਡੀਆਂ।
ਹੋਰ ਜਾਨ ਤਾਂ ਹੈ ਨਹੀਂ ਜਮੀ।
ਹੋਰ ਜਾਨ ਹੈ ਨੀ ਗੀ।
ਦਵਾਈਆਂ ਮਰਿਆ ਦੇਸ ਦੀਆਂ।
ਦੀਦੀ, ਮੈਨੂੰ ਲੱਗਦਾ ਤੁਹਾਡੇ ਚ ਖੂਨ ਘੱਟ ਆ, ਜਿਹੜੇ ਹਿਸਾਬ ਨਾਲ ਪੀਲਾ ਪੰਜ ਹੋਈ ਜਾ ਰਿਹਾ।
ਦਵਾਈਆਂ। ਹਾਂ।
ਤੇ ਇਹਨੂੰ ਤਾਂ ਪੀਲੀਆ ਪੂਲੀਆ ਵੀ ਵਾਲਾ ਛੇਤੀ ਹੋ ਜਾਂਦਾ।
ਫਿਰ ਬੇਬੇ ਕਹਿ ਮਗਾ ਅਨਾਰ ਦਾ ਜੂਸ ਕੱਢ ਕੇ ਦੇ ਦੇ।
ਪੀਣਾ ਕੱਢਦਾ।
ਪੀਤਾ ਹੀ ਜਾਂਦਾ, ਜੀ ਨਹੀਂ ਕਰਦਾ।
ਕੁਛ ਲੈਂਦੀ ਏ ਨੀ।
ਮੈਂ ਉਹ ਪੀਂਦਾ ਹੁੰਦਾ ਦੀਦੀ ਜਦ ਮੈਂ ਪੀਲਾ ਪੂਲਾ ਹੋ ਜਾਂਦਾ।
ਨਾਲ ਮੇਰਾ ਖਾਣ ਨੂੰ ਕੁਛ ਜੀ ਨਹੀਂ ਕਰਦਾ।
ਆ ਦੀਦੀ, ਆ ਜਿਹੜੇ ਆਹ ਪੀਲੇ ਹੱਥ ਹੋ ਰਹੇ ਨੇ।
ਇਹ ਤਾਂ ਖਾਂਦੀ ਵੀ ਨੀ, ਜੂਸ ਵੀ ਨੀ ਪੀਂਦੀ, ਜੂਸ ਚ ਤਾਂ ਐ ਮਾੜਾ ਮੋਟਾ ਵੀ ਪਤਾ ਨੀ ਕਿੰਨੂੰ ਕੁੰਨੂੰ ਪਾਤਾ ਤਾਂ ਨੀ ਪੀਂਦੀ।
ਅਨਾਰ ਚ ਤਾਂ ਇੰਨਾ ਹੋ ਖੂਨ ਹੁੰਦਾ, ਉਹਦਾ ਖੂਨ ਆਇਆ, ਮੈਂ ਹੀ ਪੀ ਲੈਣਾ ਨਾ, ਆਪੇ ਕੱਢ ਲੈਣਾ।
ਹੋਰ।
ਮੈਂ ਮੰਮੀ ਲੱਤਾਂ ਦੱਬਦੀ, ਮੇਰੀਆਂ ਲੱਤਾਂ ਬਹੁਤ ਦੁਖਦੀਆਂ ਨੇ।
ਦੱਬਦੀ ਲੱਤਾਂ ਦੱਬਦੀ।
ਨਿੱਕੇ ਨੂੰ ਸਿਰ ਦੱਬਣ ਨੂੰ ਕਿਹਾ, ਨਿੱਕਾ ਕਰੀ ਭੱਜ ਗਿਆ ਹਨਾ।
ਨਿੱਕੇ ਦੀ ਫਿਰ ਭੈਣ ਭੈਣ ਤੋਂ ਅੱਧੀ ਤੋਂ।
ਉਹ ਤੋਂ ਡਰ ਗਿਆ ਦੀਦੀ,
ਹੈਂ?
ਆਪਦੀ ਭੈਣ ਤੋਂ ਡਰ ਗਿਆ।
ਹੂੰ, ਨਾ ਨਿੱਕੇ ਦਾ ਉਹ ਚੌੜ ਚ ਖੇਡਣ 'ਚ ਧਿਆਨ ਜ਼ਿਆਦਾ ਜਾਂਦਾ।
ਹੂੰ।
ਹਮ,
ਉਹਨੂੰ ਤਾਂ ਬਸ ਖੇਡਣ ਦਾ ਆਪਣਾ ਮਤਲਬ ਹੈ।
ਹੋਰ।
ਉਹ ਵਿਚਾਰੇ ਨੂੰ ਬਿਮਾਰੀ ਬਮੂਰੀ ਦਾ ਥੋੜ੍ਹਾ ਪਤਾ ਹੈ। ਉਹਦਾ ਤਾਂ ਆਪਦਾ ਆਪਰੇਸ਼ਨ ਹੋ ਰਿਹਾ ਸੀ, ਪ੍ਰਿੰਸੀ ਨਾਲ ਟਾਂਕੇ ਲੱਗ ਰਹੇ ਸੀ, ਟਾਂਕੇ ਲੱਗੇ ਲਗਾਏ ਵੀ ਖੇਡਦਾ ਫਿਰਦਾ ਹੁੰਦਾ ਸੀ ਗਲੀ 'ਚ।
ਹੋਰ ਦੀਦੀ। ਦੀਦੀ ਬਹੁਤ ਮੁਸ਼ਕਲ ਹੁੰਦਾ, ਉਹ ਇੱਕ ਟਾਂਕੇ ਲੱਗ ਰਹੇ ਨੇ। ਇੱਕ ਮੈਂ ਤਾਂ ਸੋਚਿਆ, ਮੈਂ ਤਾਂ ਹੈਰਾਨ ਹੋ ਗਿਆ ਦੀਦੀ, ਜੇ ਮੈਂ ਸਵੇਰੇ ਆ ਛੋਟੇ ਜਵਾਕ ਦੀ ਇੰਨੇ ਟਾਂਕੇ ਲੱਗ ਰਹੇ।
ਹਾਂ, ਇੰਨਾ ਲੱਗਿਆ ਕਰ
ਹੋਰ ਸਾਰੀ ਛਾਤੀ ਕਾਲੀ ਹੋਈ ਹੈ ਵਿਚਾਰੇ ਦੀ।
ਹੈਗਾ ਤਾਂ ਵੀ ਛੋਟੇ ਹੀ ਵਿਚਾਰਾ।
ਇਹ ਨਿੱਕੇ ਨੂੰ ਕਹਿ ਰਹੇ ਦੀਦੀ।
ਹੂੰ, ਇਹ ਵੀ ਵਿਚਾਰੇ ਦੇ ਹਨਾ ਜਮੀ ਜੰਮਦੇ ਦੀ ਆਪਰੇਸ਼ਨ ਹੋ ਗਿਆ ਸੀ ਜਦੋਂ ਪੈਦਾ ਹੋਇਆ ਸੀ ਉਦੋਂ।
ਇੰਨੇ ਦੁੱਖ। ਹੋਰ।
ਅੰਦਰ ਜਦ ਪੈਦਾ ਹੋਇਆ ਸੀ ਦੀਦੀ, ਉਹਦਾ ਹਾਂ ਉਹਦਾ ਜਨਮ ਬਰਥਡੇ ਕਰਦਾ ਦੀਦੀ।
ਤੇ ਪਤਾ ਨਹੀਂ ਜਦੋਂ ਹੀ ਪੁੱਛ ਲੈ ਉਹਦੀ ਕਹਿ ਦੂਗਾ ਮੇਰਾ ਕੱਲ੍ਹ ਨੂੰ ਬਰਥਡੇ ਹੈ, ਜਾਂ ਰੋਜ਼ ਕਹੂਗਾ ਕੱਲ੍ਹ ਨੂੰ ਮੈਂ ਨਾਨਕੇ ਜਾਊਂਗਾ।
ਹਾਂ, ਇੱਕ ਦਿਨ ਵਾਕਿਆ ਸੱਚੀ ਵਾਕਿਆ ਸੀ।
ਹੂੰ।
ਖਟ ਖਟ।
ਮਤਲਬ ਇਹਨੂੰ ਤਾਂ ਵਿਚਾਰੇ ਨੂੰ ਜਦੋਂ ਪਤਾ ਲੱਗ ਜੇ ਵੀ ਕਿੱਥੇ ਜਾਣਾ ਤਾਂ ਡੇਲੀ ਕਰੂ ਕੱਲ੍ਹ ਨੂੰ ਜਾਵਾਂਗੇ, ਕੱਲ੍ਹ ਨੂੰ ਜਾਵਾਂਗੇ।
ਚਾਅ ਚੜ ਜਾਂਦਾ ਇਹ ਤਾਂ।
ਇਹਨੂੰ ਤਾਂ ਚਾਅ ਹੈ ਬਹੁਤ ਜ਼ਿਆਦਾ।
ਹੋਰ ਦੀਦੀ, ਮੈਨੂੰ ਤਾਂ ਬੜਾ ਹੁੰਦਾ।
ਹਾਂ, ਹੁੰਦਾ ਹੀ ਜਵਾਕਾਂ।
ਨਿਆਣਿਆਂ ਨੂੰ ਤਾਂ ਹੁੰਦਾ।
ਲੈ ਮੰਮੀ ਲੱਤਾਂ ਦੱਬਦੀਆਂ ਮੇਰੀਆਂ।
ਦੱਬ ਨਹੀਂ ਪਤਾ।
ਕਿੰਨਾ ਕੁ ਰਹਿ ਗਿਆ ਰਜਾਈ ਨੂੰ?
ਬਸ ਮਾੜਾ ਜਿਹਾ ਰਹਿ ਗਿਆ, ਦੋ ਕੁ ਗਿੱਠ ਆ ਧਾਗਾ ਮੁੱਕ ਗਿਆ, ਨਹੀਂ ਹੁਣ ਕਰ
ਪੈ ਹੀ ਜਾਂਦਾ ਧਾਗਾ।
ਘੰਟਾ ਧਾਗਾ ਨਹੀਂ ਪੈਂਦਾ, ਇੱਕ ਘੰਟਾ ਨਹੀਂ ਪੈਂਦਾ ਪੂਰਾ।
ਪੈ ਗਿਆ।
ਪੈ ਗਿਆ ਹਾਂ, ਮਿੰਟ ਚ ਪੈ ਗਿਆ।
ਘੰਟਾ ਤਾਂ ਲੱਗਿਆ ਵੀ ਨਹੀਂ।
ਟੋਕ ਤਾਂ ਵੀ ਮਮਤਾ ਨੇ ਪੈ ਗਿਆ।
ਕਈ ਵਾਰ ਐਵੇਂ ਹੁੰਦਾ ਹੁੰਦਾ ਜਦੋਂ ਮੇਰੀ ਮੰਮੀ ਐ ਮੱਥਾ ਮਾਰੀ ਜਾਵੇ ਮਾਰੀ ਜਾਵੇ ਮਸ਼ੀਨ 'ਤੇ, ਫਿਰ ਮੈਂ ਨਾ ਉੱਠ ਕੇ ਪਾਉਣ ਵਾਸਤੇ ਮਤਲਬ ਐਂ ਤਿਆਰ ਹੋ ਜਾ ਵੀ ਚੱਲ ਮੈਂ ਪਾਉਂਦੀ, ਜਦੋਂ ਮੈਂ ਉੱਠਾਂ ਨਾਲ ਦੀ ਨਾਲ ਹੀ ਪੈ ਜਾਂਦਾ।
ਉੱਠਦੀ ਹੈ ਜਦੋਂ ਆਉਂਦੀ ਪੈ ਜਾਂਦਾ। ਕੈਂਚੀ ਕਿੱਥੇ ਰੱਖਤੀ?
ਕੈਂਚੀ ਨਹੀਂ ਪਤਾ ਲੱਗ ਰਹੀ ਅੱਬੇ।
ਆਹ ਦੇ ਪਈ, ਚੱਕ ਲਈ ਤੀ ਮੈਂ ਬਾਹਰੋਂ।
ਐਡੀ ਵੱਡੀ ਕੈਂਚੀ ਨਹੀਂ ਦਿਸੀ ਅੱਬੇ।
ਹੋਰ ਜਦੋਂ ਦੇਖਦਾ ਨਹੀਂ ਉਦੋਂ ਕੁਛ ਵੀ ਨਹੀਂ ਹੁੰਦਾ।
ਹਾਂ।
ਚਾਹ ਬਣਾ ਮਮਤਾ।
ਨਾ ਨਾ, ਬਸ ਬਸ, ਮੁੱਠੀ ਬੰਦ ਕਰ ਲਈ।
ਉਧਰ ਨਾ ਦੇਖ ਮਮਤਾ।
ਨਾ, ਐ ਮੈਨੂੰ ਕੁਛ।
ਕੀ ਟੈਸਟ ਕੀ ਕਰਨਾ ਜੀ?
ਇਹ ਤਾਂ
ਇੱਥੇ ਡਾਕਟਰ ਨੂੰ ਪੁੱਛ ਕੇ।
ਕੋਈ ਨਹੀਂ, ਮੈਂ ਪੁੱਛ ਲੂੰਗਾ।
ਉੱਠੇ ਨੀ ਜਾਂਦਾ, ਪਤਾ ਸੈੱਲ ਸੁੱਲ ਘੱਟ ਰਹੇ ਨੇ ਕੀ।
ਪੈਰ ਪੂਰੇ ਸੁੱਜੇ ਪਏ।
ਕੀ ਨਾਂ ਲਿਖ ਦੀ?
ਮਮਤਾ ਹੀ ਲਿਖ ਲਓ।
ਆ ਜਿਹੜੇ ਬਾਈ ਨੇ ਦੁਕਾਨ ਕਰੀ ਐ, ਨੂੰ ਪੁੱਛਣਾ ਨਵੀਂ।
ਹਾਂ ਹਾਂ, ਜਾਣਦਾ ਬਾਈ ਨੂੰ।
ਹਾਂ।
ਪੈਰ ਵੀ ਸੁੱਜ ਰਹੇ ਨੇ,
ਹੋਰ ਲੈ,
ਹੱਥ ਵੀ ਸੁੱਜੇ ਨੇ, ਮੂੰਹ ਵੀ ਤਾਂ ਸੁੱਜਿਆ ਪਿਆ।
ਮੂੰਹ ਵੀ ਸੁੱਜਿਆ ਪਿਆ।
ਲੱਤਾਂ ਵੀ ਸੁੱਜ ਰਹੀਆਂ ਨੇ।
ਕੋ ਸਿਰ ਤਾਂ ਦੱਬ ਦੇ ਦਿੱਤਾ।
ਮੇਰੇ ਸਿਰ ਦੱਬੋ, ਲੱਤਾਂ ਮੰਮੀ ਦੱਬਦੀ। ਹੁਣ ਟੈਸਟ ਟੁਸਟ ਕਰਾ ਕੇ ਪਤਾ ਲੱਗੂ ਕੀ ਹੋ ਰਿਹਾ।
ਹਾਂ ਵੀ ਕੀ।
ਮੰਮਾ, ਹੱਥ ਇਹਦੇ ਵਿੱਚ ਦੀ ਕਰਕੇ ਦਾ। ਹਾਂ, ਐਵੇਂ।
ਪਿੰਡਾ ਤਾਂ ਗਰਮ ਗਰਮ ਲੱਗਦਾ ਨਾ ਬੁਖਾਰ ਵਾਲੇ ਨੂੰ।
ਔਰ ਗਰਮੀ ਪਈ।
ਹੂੰ।
ਬਾਹਾਂ ਤਾਂ ਮੈਂ ਬਾਹਰ ਕੱਢ ਲੈਣੀ ਆ ਨਾ, ਤਾਂ ਠੰਡੀਆਂ ਹੋ ਜਾਂਦੀਆਂ ਨੇ।
ਹਾਂ, ਤਾਂ ਨਾ ਵੈਸੇ ਨਬਜ ਵੀ ਠੀਕ ਤੀ, ਬੁਖਾਰ ਵਾਲੇ ਵਾਂਗੂ ਨਹੀਂ ਚੱਲ ਰਹੀ।
ਹਮ, ਅੱਜ ਤਾਂ ਸਾਰਾ ਦਿਨ ਹੀ ਹੋ ਗਿਆ ਸੁੱਤੀ ਪਈ ਨੂੰ।
ਹੋਰ।
ਕਿੰਨੇ ਵਜੇ ਉੱਠੇ ਸੀ ਦੀਦੀ?
ਜਾਗ ਸਦੇਹਾ ਉੱਠ ਜਾਂਦੀ ਹਾਂ, ਤਾਂ ਵੀ ਤਬੀਅਤ ਖਰਾਬ ਹੁੰਦੀ ਮੈਨੂੰ ਤਾਂ।
ਮੈਂ ਉੱਠੀ ਸੀ ਪ੍ਰਿੰਸੀ ਅੱਜ ਮੈਨੂੰ ਲੱਗਦਾ ਪੰਜ ਕੁ ਵਜੇ। ਫਿਰ ਫਿਰ ਵਲੌਗ ਐਡਿਟ ਕਰਕੇ ਦੁਬਾਰਾ ਸੌਂ ਗਈ ਮੈਂ।
ਓਏ ਹੋਏ।
ਦੁਬਾਰਾ ਸੌਂ ਗਈ, ਫਿਰ ਮੈਂ ਉੱਠੀ ਸਾਢੇ ਨੌ ਵਜੇ। ਫਿਰ ਮੈਂਨੇ ਵਲੌਗ ਅਪਲੋਡ ਕਰਿਆ, ਫਿਰ ਸੌਂ ਗਈ ਮੈਂ। ਮੈਂ ਉਹ ਤੋਂ ਬਾਅਦ 'ਚ ਉੱਠੀ ਡੇਢ ਵਜੇ। ਅੱਜ ਤਾਂ ਮੇਰੇ ਤੋਂ ਜਮਾਂ ਹੀ ਨਹੀਂ ਉੱਠ ਗਿਆ।
ਹੈਗਾ।
ਅੱਜ ਤਾਂ ਸਾਰਾ ਦਿਨ ਹੀ ਪਈ ਰਹੀ। ਜਿੰਨੇ ਵਾਰ ਵੀ ਫੋਨ ਦੇਖਦੀ ਕਰਦੀ ਕੁਛ ਵੀ, ਚੱਕਰ ਆਉਂਦੇ ਮੈਨੂੰ, ਹੱਥ ਕੰਬਦੇ ਨੇ, ਨਾ ਟਾਈਪ ਹੁੰਦਾ ਸੀ ਨਾ ਚੱਕਿਆ ਜਾਂਦਾ ਸੀ ਫੋਨ। ਹਜੇ ਤਾਂ ਜੇ ਕਿਤੇ ਉਹ ਦੂਜੀ ਰਜਾਈ ਹੋਵੇ, ਆਏ ਹਾਏ, ਹੁਣ ਨੂੰ ਤਾਂ ਉਹ ਮੈਨੂੰ ਅੱਧ ਮਰਿਆ ਕਰ ਦਿੰਦੀ, ਕਿਉਂਕਿ ਮੈਥੋਂ ਤਾਂ ਉਹਦੇ 'ਚ ਨਾ ਪਾਸਾ ਲਿਆ ਜਾਣਾ ਸੀ ਨਾ ਕੁਛ ਹੋਰ।
ਹੋਰ।
ਵਧੀਆ ਰਜਾਈ ਹੈ ਦੀਦੀ।
ਹਾਂ, ਵਧੀਆ ਰਜਾਈ ਹੈ, ਜਮਾਂ ਹੀ ਹਲਕੀ ਪਈ ਹੈ। ਐ ਮਤਲਬ ਪਾਸਾ ਲੈਣ ਦੇ ਵਿੱਚ ਕੋਈ ਦਿੱਕਤ ਨਹੀਂ ਆਉਂਦੀ। ਇੱਧਰ ਪੈ ਜਾ, ਇੱਧਰ ਪੈ ਜਾ, ਆਰਾਮ ਨਾਲ ਪਾਸਾ ਲੈ ਲੈਂਦੀ ਹਾਂ ਮੈਂ।
ਬੇਬੇ ਕਿੰਨੇ ਵਜੇ ਉੱਠਦੀ ਆ? ਬੇਬੇ ਦਾ ਵਾਲੀ ਸੰਦੇਹਾ ਉੱਠਦੀ ਆ।
ਨਾ ਪੁੱਤ, ਮੈਂ ਨੀ ਸਦੇਹਾ ਉੱਠਦੀ ਹੈਗੀ, ਮੈਂ ਤਾਂ ਲੇਟ ਉੱਠਦੀ ਹੈਗੀ।
ਨਾ, ਇਹ ਤਾਂ ਮੇਰੇ ਤੋਂ ਲੇਟ ਉੱਠਦੇ।
ਉਦੋਂ ਤਾਂ ਸੰਦੇਹਾ ਉੱਠ ਖੜੀ ਸੀ ਬੇਬੇ।
ਬਿਮਾਰ ਹੁੰਦੀ ਹਾਂ ਨਾ ਉਦੋਂ ਦੀ। ਹਾਂ, ਜਾਗ ਤਾਂ ਆ ਜਾਂਦੀ ਹੈਗੀ।
ਜਾਗ ਤਾਂ ਜਦੋਂ ਬਾਬਾ ਬੋਲਦਾ ਉਦੋਂ ਆ ਜਾਂਦੀ ਹੈ ਚਾਰ ਵਜੇ, ਫਿਰ ਉੱਠਦੀ ਨੀ ਗੀ ਸਦੇਹਾ ਮੈਂ ਵੀ।
ਸਾਰਿਆਂ ਤੋਂ ਪਹਿਲਾਂ ਸਾਡੇ ਘਰੇ ਮੈਂ ਹੀ ਉੱਠਦੀ ਹੁੰਦੀ ਹਾਂ। ਮੈਂ ਕੰਮ ਕਰ ਰਹੀ ਹੁੰਦੀ ਹਾਂ, ਸਾਰੇ ਜਣੇ ਸੁੱਤੇ ਪਏ ਹੁੰਦੇ ਨੇ।
ਹੋਰ
ਸਾਰਿਆਂ ਤੋਂ ਪਹਿਲਾਂ ਤੇ ਮੈਂ ਹੀ ਉੱਠਦੀ ਹਾਂ।
ਹੁਣ ਕਿਹੜਾ ਕੋਈ ਡੰਗਰ ਪਸ਼ੂ ਵੀ ਕੱਖ ਪਾ ਦੂ ਅਗਲਾ, ਕੋਈ ਕੰਮ ਕਰੂਗਾ।
ਹਾਂ
ਹੈਂ।
ਬੀਬੀ, ਉਹ ਕਾਹਤੋਂ ਵੇਚਤੇ?
ਡੰਗਰ ਬਣਦਾ ਨਹੀਂ ਦੀ ਪੁੱਤ, ਖੇਤੋਂ ਕੱਖ ਲਿਆਉਣੇ ਔਖੇ ਤੇ ਚੱਕੇ ਨਹੀਂ ਜਾਂਦੇ, ਗਰਦਨ ਦੁਖਦੀ।
ਆਪਣੇ ਕਿਹੜਾ ਖੇਤ ਇੰਨੇ ਸੀ, ਕਿਸੇ ਕਿਸੇ ਦੇ ਖੇਤਾਂ 'ਚੋਂ ਕੱਖ ਲਿਆਉਣੇ ਬਹੁਤ ਔਖੇ ਨੇ। ਫਿਰ ਤੂੜੀ ਮੁੱਲ ਦੀ, ਖਲ ਦਾਣਾ ਸਾਰਾ ਕੁਛ ਮੁੱਲ ਦਾ, ਕਣਕ ਵੱਧ ਪਵਾਉਣੀ ਪੈਂਦੀ ਸੀ। ਸਾਰਾ ਕੁਛ ਹੀ, ਸਾਰਾ ਖਰਚਾ ਹੋ ਜਾਂਦਾ। ਉੱਪਰ ਦੀ ਡੰਗਰ ਬਿਮਾਰ ਮਿੰਟ 'ਚ ਹੋ ਜਾਂਦੇ ਨੇ, ਇੰਨੇ ਇੰਨੇ ਪੈਸੇ ਲੱਗ ਜਾਂਦੇ ਨੇ।
ਹੋਰ
ਸਾਡੀ ਗਾਂ ਇੰਨੀ ਬਿਮਾਰ ਰਹਿੰਦੀ ਸੀ, ਉਹਦੇ ਢਿੱਡ 'ਚ ਦਰਦ ਉੱਠ ਜਾਂਦੀ, ਐਂ ਨਹੀਂ ਪਤਾ ਕਿਹੜੇ ਵੇਲੇ ਐਂ ਹੋ ਜਾਂਦੀ ਸੀ ਉਹ ਵੀ, ਬਸ ਤਾਂ ਗਈ। ਇੱਕ ਪਹਿਲਾਂ ਸੀ, ਉਹਦੇ ਵੀ ਐਂ ਹੁੰਦਾ ਸੀ। ਆਹ ਗਊ ਸੀ ਜਿਹੜੀ, ਇਹਦੇ ਵੀ ਬਹੁਤ ਜ਼ਿਆਦਾ ਹੁੰਦਾ ਸੀ ਵਿਚਾਰੀ ਦੇ ਢਿੱਡ 'ਚ ਨਹੀਂ ਦੱਬ ਦੱਬ ਲੱਤਾਂ ਮਾਰਦੀ ਹੁੰਦੀ ਤਾਂ ਕਦੇ ਕਦੇ ਐਂ ਨੀਚੇ ਲਿਟ ਗਈ, ਕਦੇ ਉੱਠ ਗਈ ਵਿਚਾਰੀ, ਬਹੁਤ ਜ਼ਿਆਦਾ।
ਹੋਰ
ਇੱਕ ਵਾਰ ਇੱਕ ਵਾਰ ਪਤਾ ਨਹੀਂ ਭਾਈ ਬੱਚਾ ਸੀ ਕਿ ਬੱਚੀ, ਐਂ ਤਾਂ ਮੈਨੂੰ ਯਾਦ ਨਹੀਂ।
ਹਿਰਨ ਜੀ ਬਾਹਲੀ ਸੋਹਣੀ
ਸਾਡੇ ਉੱਧਰਲੀ ਸਾਈਡ ਬੈੱਡ ਲਾਏ ਹੋਏ ਸੀ ਪ੍ਰਿੰਸੀ ਪਰਾਂ ਉਹ ਕਰਕੇ, ਉੱਧਰ ਮੋਰੀ ਵਾਲੀ ਸਾਈਡ ਸਿਰ ਕਰਕੇ, ਅਤੇ ਉੱਥੇ ਮੈਂ ਲੱਗ ਰਹੀ ਨੀਚੇ ਪੋਚਾ ਲਾਉਣਾ। ਮਤਲਬ ਚੱਲਿਆ ਤਾਂ ਜਾਂਦਾ ਹੀ ਨਹੀਂ ਸੀ, ਪਰ ਇੰਨੀ ਹਾਲਤ ਖਰਾਬ ਨਹੀਂ ਸੀ ਜਿੰਨੀ ਹੁਣ ਹੈ। ਇਹਦੇ ਨਾਲੋਂ ਠੀਕ ਸੀ ਵੀ ਬੈੱਡ ਬੁੱਡ ਫੜ ਕੇ ਖੜੀ ਹੋ ਜਾਂਦੀ ਮੈਂ। ਉਹ ਆਇਆ ਭੱਜਿਆ ਭੱਜਿਆ ਫਟਾਫਟ, ਉਹਨੇ ਪਹਿਲਾਂ ਤਾਂ ਅੰਦਰ ਛਾਲ ਮਾਰੀ, ਨਾਲ ਦੀ ਨਾਲ ਬੈੱਡ 'ਤੇ
ਫਿਰ ਵੀਡੀਓ ਤਾਂ ਬਣਾਈ ਨਹੀਂ ਹੈਗੀ ਦੀਦੀ।
ਬੈੱਡ 'ਤੇ। ਓਏ ਉਦੋਂ ਕਿਹੜੇ ਫੋਨ ਸੀ ਮੇਰੇ ਕੋਲ।
ਹੈ ਨਹੀਂ ਜਦੋਂ ਫੋਨ ਨਹੀਂ, ਬੱਚੀ ਤੀ ਉਹ ਵੀ। ਹੁਣ ਤਾਂ ਬੱਚਾ ਤਾਂ ਅੰਦਰ ਹੀ ਨਹੀਂ ਵੜਿਆ ਵਿਚਾਰਾ।
ਹੋਰ ਅੰਦਰ ਵੜ ਕੇ ਬੈੱਡ 'ਤੇ ਮਾਰੀ ਜਾਂਦਾ ਛਾਲ।
ਬੱਚਾ ਤਾਂ ਬੜਾ ਛੋਟਾ ਜਿਹਾ ਤੇ ਮਰ ਗਿਆ ਤਾ ਵਿਚਾਰਾ। ਕਿੰਨਾ ਸੋਹਣਾ ਸੀ, ਰੂਮ ਵਰਗਾ ਚਿੱਟਾ ਚਿੱਟਾ ਬੱਚਾ ਆਪਣਾ, ਐਂ ਮਰ ਗਿਆ ਤਾ ਵਿਚਾਰਾ।
ਚਿੱਟਾ ਚਿੱਟਾ, ਹਾਂ। ਪਾਲੀਆਂ ਹੀ ਘੈਂਟ ਅੱਖਾਂ ਸੀ ਉਹਦੀਆਂ।
ਦੀਦੀ, ਤੁਹਾਡੇ ਪਤਾ ਕਿੰਨਾ ਟਾਈਮ ਹੋ ਗਿਆ? ਦੇਖ ਕੇ ਨਾ ਦੱਸਿਓ।
ਮੇਰੇ ਹਿਸਾਬ ਨਾਲ ਸਾਢੇ ਪੰਜ ਜਾਂ ਪੌਣੇ ਛੇ। ਦਸ ਕਿੰਨਾ ਹੋ ਗਿਆ?
ਐਨੇ ਕੇ ਵੱਜ ਰਹੇ ਨੇ ਦੀਦੀ।
ਸਾਢੇ ਪੰਜ ਨਾਲੇ ਪੌਣੇ ਛੇ, ਅੱਧ ਵਿਚਾਲੀ ਜੇ।
ਵਿਚਾਰੇ ਸੀ।
ਨਹੀਂ, ਕਰੈਕਟ ਦੱਸਿਆ ਨਾ।
ਉਹ ਕੌਣ ਨੂੰ ਪਤਾ ਤਾਂ ਹੈਗਾ ਸੀ ਦੀਦੀ ਸਾਨੂੰ।
ਹੈਂ?
ਪਤਾ ਤਾਂ ਹੈਗਾ ਸੀ।
ਮੈਂ ਕਦੋਂ ਦੇਖਿਆ?
ਇਹਨੇ ਤਾਂ ਦੇਖਿਆ, ਇਹਦੇ ਕੋਲ ਫੋਨ ਹੀ ਨਹੀਂ ਹੈਗਾ।
ਹਾਂ, ਮੈਂ ਤੂੰ
ਹੈਗਾ ਤੇ।
ਨਾ ਇਹਦਾ ਟਾਈਮ ਵੇਸਟ ਕਰੂੰਗਾ।
ਫੋਨ ਮੇਰਾ ਉਧਰ ਚਾਰਜ ਤੇ ਲਾਇਆ ਪਿਆ, ਦੂਜਾ ਤੇਰੇ ਹੱਥ 'ਚ ਹੈ ਕਦੋਂ ਦਾ। ਤੈਨੇ ਮੈਨੂੰ ਦੇਖੇਗਾ ਵੀ ਮੈਂ ਕਦੋਂ ਦੀ।
ਇਹਨੇ ਤਾਂ ਬਾਹਰੇ ਝਾਕ ਕੇ ਦੱਸੇਗਾ ਟਾਈਮ।
ਦੀਦੀ, ਚੱਲ ਦੱਸੋ ਕਿੰਨੇ ਮਿੰਟ ਹੋ ਰਹੇ ਨੇ?
ਹਾਂ। ਐਂ ਕੀ ਬਸ ਤੈਨੂੰ ਮੈਂ ਦੱਸਤਾ ਵੀ ਇਹਦੇ ਵਿੱਚ ਵਿੱਚ ਜੇ ਟਾਈਮ ਹੈ।
ਤੇਲ ਹੈ ਬੇਬੇ, ਤੇਲ ਹੈ।
ਹੈ। ਹਾਂ।
ਕੌਣ ਸਾ? ਖੋਪੇ ਦਾ।
ਸਰੋਂ ਦਾ।
ਰਹਿਣ ਦੇ, ਹਜੇ ਤਾਂ ਟੈਸਟਾਂ ਦਾ ਪਤਾ ਨਹੀਂ ਉਹਦੇ 'ਚ ਕੀ ਆਊਗਾ।
ਹਾਂ।
ਹੁਣ ਤਾਂ ਟੈਸਟਾਂ ਦੇ ਰੁਕ ਗਈ ਗੱਲ।
ਹੋਰ ਚਲ ਰੱਬ ਕਰੇ ਠੀਕ ਹੈ ਆਪਣਾ।
ਰਿਪੋਰਟ ਫੜਾ ਕੇ ਕਦੇ ਜਾਣਗੇ ਦੀਦੀ?
ਅੱਜ ਹੀ ਦੇ ਜਾਣਗੇ, ਅੱਜ ਹੀ ਕਰ
ਹਾਂ, ਅੱਧੇ ਘੰਟੇ ਚ ਕਰ।
ਅੱਧੇ ਪੌਣੇ ਘੰਟੇ 'ਚ ਕਰ ਦੇਣਗੇ ਰਿਪੋਰਟਾਂ ਦਾ ਉਹ। ਚਲੋ ਸਾਰਿਆਂ ਨੂੰ ਠੀਕ ਹੈ, ਬਾਏ ਬਾਏ। ਬਸ ਤਬੀਅਤ ਬਾਰੇ ਥੋੜ੍ਹਾ ਥੋੜ੍ਹਾ ਪਤਾ ਲੱਗ ਜਾਂਦਾ, ਛੋਟੇ ਛੋਟੇ ਬਲੌਗਸ ਮਤਲਬ ਆਉਂਦੇ ਰਹਿਣਗੇ, ਤੁਹਾਨੂੰ ਪਤਾ ਲੱਗਦਾ ਰਹੂਗਾ। ਸੱਚੀ ਕਹਿੰਦੇ ਕੋਈ ਹਿੰਮਤ ਜਿੱਤ ਨਹੀਂ ਹੁੰਦੀ ਹੈਗੀ, ਬਟ ਬਲੌਗ ਬਸ ਬਣਾ ਇਸ ਲਈ ਉਹ ਲੈਂਦੇ ਆਂਗੇ, ਤੁਹਾਨੂੰ ਥੋੜ੍ਹਾ ਜਿਹਾ ਪਤਾ ਲੱਗਦਾ ਰਹੂਗਾ ਵੀ ਕਿਵੇਂ ਕੀ ਚੱਲੀ ਜਾਂਦਾ।
ਲੈ ਬਾਹਾਂ ਵੀ।
ਬਾਕੀ ਸਾਰੇ ਜਣੇ ਸਪੋਰਟ ਕਰਿਆ ਕਰੋ, ਪਿਆਰ ਦਿਆ ਕਰੋ, ਸਾਰੇ ਜਣੇ ਦੁਆ ਕਰਿਓ ਵੀ ਜਲਦੀ ਜਲਦੀ ਠੀਕ ਹੋ ਜਾਵਾਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।